ਕਿਹਾ ਜਾ ਰਿਹਾ ਹੈ ਕਿ ਜੇ ਕੋਈ ਸਮਾਂ ਹੁੰਦਾ, ਜੇ ਸਮਾਂ ਸੀਮਾ ਨਿਰਧਾਰਤ ਆ, ਜੋ ਸਮੇਂ ਦੇ ਵਿੱਚ ਸਹੁੰ ਨਹੀਂ ਚੁਕਾਈ ਜਾਂਦੀ ਤੇ ਫਿਰ ਹੋ ਸਕਦਾ ਕੈਂਸਲ ਵੀ ਹੋ ਸਕਦੀ। ਕੀ ਲੱਗਦਾ ਇਹਦੇ?
ਕਿਉਂ ਨਹੀਂ ਚੁਕਾਈ ਜਾਂਦੀ? ਚੁਕਾਉਣੀ ਪਊਗੀ ਉਹਨਾਂ ਨੂੰ। ਮੈਨੂੰ ਲੱਗਦਾ ਵੀ ਇਹ ਕੋਈ ਮਸਲਾ ਨਹੀਂ ਹੈਗਾ ਵੀ ਚਲੋ ਫਿਰ ਵੀ ਅਸੀਂ ਇਹਨਾਂ ਜਿਹੜੇ ਕਾਇਦੇ ਕਾਨੂੰਨ ਇਹਨਾਂ ਨੇ ਬਣਾਏ ਉਹ ਤੋਂ ਡਰਦੇ ਹਾਂ, ਪਰ ਸੰਵਿਧਾਨ ਦੇ ਅਨੁਸਾਰ ਉਹਨੂੰ ਹਰ ਹਾਲਤ ਸਹੁੰ ਜਿਹੜੀ ਆ ਚੁਕਾਉਣੀ ਪੈਣੀ। ਸਾਡੇ ਕੋਲ ਜਿੱਤ ਦਾ ਸਰਟੀਫਿਕੇਟ ਹੈ। ਜਦੋਂ ਅਸੀਂ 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 ਮੈਂ ਜਿਵੇਂ ਅਸੀਂ ਸਾਰੀ ਕਾਨੂੰਨ ਦੀ ਲੜਾਈ ਲੜੀ ਹੈ ਤੀਹ ਸਾਲਾਂ ਤੋਂ, ਹੈ ਨਾ, ਤੇ ਜਦੋਂ ਫਿਰ ਕਾਨੂੰਨ ਨਹੀਂ ਮੰਨਦਾ ਤੇ ਫਿਰ ਗੱਲ ਲੋਕ ਕਚਹਿਰੀ 'ਚ ਚਲੇ ਜਾਂਦੀ ਹੈ।
ਲੋਕ ਫਤਵਾ ਇੱਕ ਲੱਖ ਸਤਾਨਵੇਂ ਹਜ਼ਾਰ ਵੋਟ ਆ।
ਹੁਣ ਕਈ ਲੋਕ ਤਾਂ ਇਹ ਵੀ ਕਹਿੰਦੇ ਸੀਗੇ ਵੀ ਅੰਮ੍ਰਿਤਪਾਲ ਦਾ ਜਾਂ ਪੰਥ ਦਾ ਹੀ ਕਈ ਲੋਕ ਜਿਹੜੇ ਵੇਵ ਚਲਾ ਰਹੇ ਆ ਇਸ ਵੇਲੇ, ਉਹ ਕੈਨੇਡਾ ਅਮਰੀਕਾ 'ਚ ਵੀ ਇਹ ਚਲਾ ਰਹੇ ਆ ਵੀ ਇਲੈਕਸ਼ਨ ਜਿਹੜੀ ਨਾ ਉਹ ਲੜਨੀ ਨਹੀਂ ਚਾਹੀਦੀ ਸੀਗੀ। ਪੰਥ ਦੇ ਜਿਹੜੇ ਵੀ ਬਾਹਲੇ ਆਪਦੇ ਆਪ ਨੂੰ ਸਮਝਦੇ ਆ ਨਾ, ਉਹ ਕਹਿੰਦੇ ਆ ਇਲੈਕਸ਼ਨ ਲੜਨੀ ਨਹੀਂ ਚਾਹੀਦੀ ਸੀ। ਪਰ ਮੇਰੇ ਹਿਸਾਬ ਨਾਲ ਇਲੈਕਸ਼ਨ ਲੜਨੀ ਚਾਹੀਦੀ ਆ। ਇਹ ਸਪੇਸ ਹੈ ਜਿਹੜੀ ਸਾਨੂੰ ਖਾਲੀ ਨਹੀਂ ਛੱਡਣੀ ਚਾਹੀਦੀ। ਜੇ ਅਸੀਂ ਇਲੈਕਸ਼ਨ ਲੜੀ ਹੈ ਤੇ ਅੱਜ ਸਾਡੀ ਗੱਲ ਇੰਟਰਨੈਸ਼ਨਲ ਲੈਵਲ ਤੇ ਆ ਕਿ ਅੰਮ੍ਰਿਤਪਾਲ ਐਡੀ ਵੱਡੀ ਲੀਡ ਨਾਲ ਜਿੱਤਿਆ ਤੇ ਇਹਨੂੰ ਸਹੁੰ ਕਿਉਂ ਨਹੀਂ ਚੁਕਾਉਂਦੇ। ਅੱਜ ਅਮਰੀਕਾ ਇੰਟਰਵੀਨ ਕਰ ਰਿਹਾ, ਬਾਹਰਲੇ ਦੇਸ਼ ਇੰਟਰਵੀਨ ਕਰ ਰਿਹਾ, ਤਾਂ ਹੀ ਕਰ ਰਿਹਾ ਨਾ ਵੀ ਅੰਮ੍ਰਿਤਪਾਲ ਜਿੱਤ ਗਿਆ। ਤੇ ਜੇ ਅੰਮ੍ਰਿਤਪਾਲ ਨੂੰ ਆਪਾਂ ਇਹ ਸੋਚ ਕੇ ਵੀ ਇਹ ਜਿਹੜਾ ਮਸਲਾ ਇਹਨੂੰ ਹੋਰ ਤਰੀਕੇ ਨਾਲ ਨਜਿੱਠਾਂਗੇ ਜੀ, ਜੇਲ੍ਹਾਂ 'ਚ ਹੀ ਬੈਠੇ ਰਹਿਣਗੇ ਬੱਚੇ, ਤੇ ਫਿਰ ਇਹ ਮਸਲਾ ਇਵੇਂ ਹੱਲ ਨਹੀਂ ਹੋਣਾ।
ਇੱਕ ਬੀਬੀ ਜੀ, ਐਨ ਐਸ ਏ ਵਧਾਉਣ ਦੀਆਂ ਚਰਚਾਵਾਂ ਚੱਲੀਆਂ, ਕਿਉਂਕਿ ਦਸ ਜਣੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆ ਜਿਹੜੇ, ਉਹਦੇ ਵਿੱਚ ਕੁਝ ਨੌਜਵਾਨਾਂ ਦੀ ਐਨ ਐਸ ਏ ਵੱਧ ਚੁੱਕੀ ਹੈ। ਸੁਣਨ 'ਚ ਤੇ ਇਹ ਵੀ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਤੇ ਸ਼ਾਇਦ ਪੱਪਲਪ੍ਰੀਤ ਸਿੰਘ ਦੀ ਐਨ ਐਸ ਏ 'ਚ ਵਾਧਾ ਨਹੀਂ ਹੋਇਆ, ਤੇ ਕੁਝ ਮੀਡੀਆ ਕਰਮੀ ਇਹ ਵੀ ਕਹਿ ਰਹੇ ਆ ਕਿ ਐਨ ਐਸ ਏ ਵਧਾ ਚੁੱਕੇ ਆ। ਕੀ ਲੱਗਦਾ ਇਹਦਾ ਕੋਈ ਅਸਰ ਹੋਊਗਾ ਸਹੁੰ ਚੁੱਕ ਸਮਾਗਮ ਤੇ ਉਹਨਾਂ ਦੇ
ਨਹੀਂ, ਐਨ ਐਸ ਏ ਦਾ ਵਧਣਾ ਘਟਣਾ ਨਹੀਂ, ਮੈਂ ਤਾਂ ਮੈਨੂੰ ਜਿਹੜੀ ਮੇਰੀ ਥੋੜ੍ਹੀ ਬਹੁਤੀ ਸਮਝ ਆ ਉਹ ਇਹ ਹੈ ਕਿ ਉਹਨੇ ਇਲੈਕਸ਼ਨ ਜਿੱਤੀ ਆ ਤੇ ਇਲੈਕਸ਼ਨ ਜਿੱਤ ਕੇ ਇਹ ਸਪੀਕਰ ਦੀ ਡਿਊਟੀ ਆ, ਇਹ ਸੰਵਿਧਾਨ ਦੀ ਡਿਊਟੀ ਆ, ਇਹ ਇਲੈਕਸ਼ਨ ਕਮਿਸ਼ਨ ਨੇ ਉਹਨੂੰ ਇਜਾਜ਼ਤ ਦਿੱਤੀ ਹੈ, ਸਰਟੀਫਿਕੇਟ ਦਿੱਤੇ ਹੈ ਜਿੱਤ ਤੇ, ਤੇ ਉਹਨੂੰ ਸਹੁੰ ਚੁਕਾਉਣੀ ਬਹੁਤ ਜ਼ਰੂਰੀ ਹੈ।
ਸਹੁੰ ਚੁਕਾਉਣ ਲਈ?
ਨਹੀਂ ਤਾਂ ਕੀ ਹੋਊਗਾ ਇਸ ਡੈਮੋਕ੍ਰੇਸੀ ਦਾ? ਦੁਨੀਆ ਭਰ 'ਚ ਜਲੂਸ ਨਿਕਲੂਗਾ ਤੇ ਪੰਜਾਬ ਦੀ ਰਾਜਨੀਤੀ ਤੇ ਇੱਕ ਐਡਾ ਭੈੜਾ ਭੈੜਾ ਨਹੀਂ, ਸਾਡੇ ਲਈ ਤਾਂ ਸ਼ਾਇਦ ਸ਼ੁਭ ਹੀ ਹੋ ਜਾਵੇ, ਵੀ ਇਹੋ ਜਿਹਾ ਅਸਰ ਪਊਗਾ ਕਿ ਜਿਹੜੀਆਂ ਬਾਈ ਇਲੈਕਸ਼ਨ ਆਉਣੀਆਂ, ਜਿਹੜੀਆਂ ਵੀਹ ਸੌ ਸਤਾਈ ਵਾਲੀਆਂ ਆਉਣੀਆਂ, ਜਾਂ ਜਿਹੜੀ ਵੀ ਇਲੈਕਸ਼ਨ ਆਉਣੀ ਨਾ, ਤੇ ਪੰਜਾਬ ਫਿਰ ਆਪਣੀ ਮਰਜ਼ੀ ਕਰੂਗਾ। ਫਿਰ ਭਗਵੰਤ ਮਾਨ ਇਹ ਨਾ ਸੋਚੇ ਕਿ ਮੈਂ ਜਿਹੜੀਆਂ ਇਹ ਗੱਲਾਂ ਕਰ ਰਿਹਾ ਹਾਂ ਵੀ ਉਹ ਸ਼ਾਇਦ ਕਈ ਵਾਰੀ ਮੈਂ ਇਹ ਵੀ ਸੋਚਦੀ ਹਾਂ ਵੀ ਉਹ ਇਸ ਗੱਲ ਨੂੰ ਕੇਜਰੀਵਾਲ ਨਾਲ ਜੋੜ ਕੇ ਵੇਂਹਦਾ ਭਗਵੰਤ ਮਾਨ, ਵੀ ਉਹ ਵੀ ਤਾਂ ਜੇਲ੍ਹ 'ਚ ਬੈਠਾ, ਪਰ ਲੋਕ ਸਮਝਦੇ ਆ, ਲੋਕ ਸਮਝਦੇ ਵੀ ਉਹ ਕਿਹੜੇ ਮਸਲੇ 'ਚ ਜੇਲ੍ਹ 'ਚ ਬੈਠਾ ਤੇ ਇਹਨਾਂ ਬੱਚਿਆਂ ਤੇ ਕੀ ਕੀ ਇਹਨਾਂ ਨਾਲ ਇਹਨਾਂ ਨੇ ਕ੍ਰਾਈਮ ਕੀਤਾ, ਕੀ ਇਹਨਾਂ ਨੇ ਗਲਤੀ ਕੀਤੀ ਹੈ ਜਿਹੜੀ ਤੁਸੀਂ ਉਹਨੂੰ ਚੱਕ ਕੇ ਅਸਾਮ ਦੀਆਂ ਜੇਲ੍ਹਾਂ 'ਚ ਸੁੱਟਿਆ।